Nanak Singh ਜੀ ਦੀ ਲਿਖੀ ਬਹੁਤ ਹੀ ਖੂਬਸੂਰਤ ਕਹਾਣੀ ਪ੍ਰਭਾਤ ਦਾ ਸੁਪਨਾ। ਮਾਸਟਰ ਕਿਰਪਾ ਰਾਮ ਦਾ ਆਸ਼ੀਰਵਾਦ ਕੁਝ ਸ਼ੇਖ ਚਿੱਲਿਆਣਾ ਕਿਸਮ ਦਾ ਸੀ। ਉਸ ਦੀ ਆਸ਼ਾ ਦਾ ਕੇਂਦਰ ਵੀ ਬੜਾ ਅਜੀਬ ਸੀ। ਕਦੇ ਕਿਸੇ ਸਮੇਂ ਉਸਨੇ ਜੰਗੀ ਕਰਜ਼ੇ ਦੇ ਤੀਹਾਂ ਚਾਲੀਆਂ ਰੁਪਈਆਂ ਦੇ ਬਾਂਡ ਖਰੀਦੇ ਸਨ। ਉਸ ਨੂੰ ਪੱਕਾ ਯਕੀਨ ਸੀ ਕਿ ਜ਼ਰੂਰ ਉਸ ਦਾ ਇਨਾਮ ਨਿਕਲੇਗਾ। ਇਸੇ ਇਨਾਮ ਦੀ ਉਮੀਦ ਉੱਤੇ ਉਹ ਆਪਣੇ ਭਵਿੱਖ ਦੇ ਉੱਚੇ-ਉੱਚੇ ਮਹਿਲ ਉਸਾਰਦਾ ਰਹਿੰਦਾ ਸੀ। ਸ਼ੁਰੂ-ਸ਼ੁਰੂ ਵਿੱਚ ਜਦ ਮੈਂ ਪਠਾਨਕੋਟ ਦੇ ਇੱਕ ਸਕੂਲ ਵਿੱਚ ਟੀਚਰ ਲੱਗਾ ਤਾਂ ਮਾਸਟਰ ਕਿਰਪਾ ਰਾਮ ਨਾਲ ਮੇਰੀ ਮੁੱਢਲੀ ਜਾਣ-ਪਛਾਣ ਹੋਈ। ਪਹਿਲਾਂ-ਪਹਿਲਾਂ ਤਾਂ ਉਹ ਕੁਝ ਸਨਕੀ ਜਿਹਾ ਜਾਪਿਆ, ਪਰ ਥੋੜ੍ਹੇ ਦਿਨਾਂ ਵਿੱਚ ਹੀ ਉਹ ਮੈਨੂੰ ਚੰਗਾ ਲੱਗਣ ਲੱਗ ਪਿਆ। ਉਸ ਵਿੱਚ ਹੋਰ ਵੀ ਅਨੇਕਾਂ ਗੁਣ ਸਨ, ਪਰ ਉਸ ਦੇ ਜਿਸ ਗੁਣ ਨੇ ਉਸ ਵੱਲ ਮੈਨੂੰ ਵਧੇਰੇ ਖਿੱਚਿਆ, ਉਹ ਸੀ ਉਸ ਦੀ ਜਿੰਦਾ-ਦਿਲੀ। ਘਰ ਵਿੱਚ ਤੰਗੀ ਹੋਵੇ, ਜੇਬ ਵਿੱਚ ਭਾਵੇਂ ਕੱਚੀ ਕੌਡੀ ਨਾ ਹੋਵੇ, ਉਹ ਸਦਾ ਆਪਣੇ ਰੰਗ ਵਿੱਚ ਮਸਤ ਰਹਿੰਦਾ। ਤਨਖਾਹ ਲਗਭਗ ਸਾਡੀ ਦੋਨਾਂ ਦੀ ਇੱਕੋ ਜਿੰਨੀ ਸੀ, ਚਾਲੀ ਪੰਤਾਲੀ ਰੁਪਏ, ਤੇ ਇੰਨੇ ਪੈਸਿਆਂ ਨਾਲ ਉਸ ਵਰਗੇ ਵੱਡ ਪਰਿਵਾਰੇ ਦਾ ਬਣਦਾ ਵੀ ਕੀ ਸੀ। ਅਸੀਂ ਤਾਂ ਭਲਾ ਦੋਵੇਂ ਮੀਆਂ ਬੀਵੀ ਸਾਂ, ਪਰ ਮਾਸਟਰ, ਜਿਸ ਦੇ ਤਿੰਨ ਬੱਚੇ ਸਨ, ਇੰਨੀ ਥੋੜ੍ਹੀ ਰਕਮ ਨਾਲ ਕੀਕਣ ਗੁਜ਼ਾਰਾ ਕਰਦਾ ਹੋਵੇਗਾ? ਇਹ ਸੋਚ-ਸੋਚ ਕੇ ਮੈਨੂੰ ਬੜੀ ਹੈਰਾਨੀ ਹੁੰਦੀ ਸੀ। ਪਰ ਅਸ਼ਕੇ ਆਖੋ ਮਾਸਟਰ ਦੇ ਕਿ ਉਸਦੇ ਮੱਥੇ ਤੇ ਮੈਂ ਕਦੇ ਸ਼ਿਕਨ ਨਹੀਂ ਸੀ ਵੇਖੀ। ਕਦੀ-ਕਦੀ ਉਹ ਭਾਨੇ ਸ਼ਾਹ ਦੀ ਬਦਸਲੂਕੀ ਬਾਬਤ ਗਿਲਾ ਜ਼ਰੂਰ ਕਰਦਾ ਸੀ, ਜਿਸ ਪਾਸੋਂ ਕਦੀ ਉਸਨੇ ਸੌ ਰੁਪਏ ਦਾ ਕਰਜ਼ਾ ਚੁੱਕਿਆ ਸੀ ਤੇ ਜਿਹੜਾ ਸੁੰਦਾ-ਸੁੰਦਾ ਚਾਰ ਸੌ ਤੋਂ ਵੀ ਵਧੀਕ ਟੱਪ ਗਿਆ ਸੀ। ਪਰ ਨਾਲ ਹੀ ਮਾਸਟਰ ਬੜੀ ਐਂਠ ਨਾਲ ਕਹਿੰਦਾ, ਬਾਂਡਾਂ ਦਾ ਇਨਾਮ ਆਉਣ ਦੀ ਢਿੱਲ ਹੈ ਕਿ ਮੱਥੇ ਮਾਰਾਂਗਾ ਸੂ। ਮੈਂ ਕਦੀ ਸਕੇ ਦੀ ਕਾਣ ਨਹੀਂ ਸਹੀ, ਉਸ ਨੂੰ ਕੀ ਜਾਣਨਾ ਵਾਂ ਤੜਪ ਘਸੀਏ ਜਿਹੇ ਨੂੰ ਮੈਂ। ਕਈ ਟੀਚਰਾਂ ਨੇ ਉਸ ਦਾ ਨਾਂ ਮਾਸਟਰ ਰੇਡੀਓ ਪਾਇਆ ਹੋਇਆ ਸੀ, ਜਿਨ੍ਹਾਂ ਦੀ ਰੀਸੇ ਕਈ ਮੁੰਡੇ ਵੀ ਉਸ ਨੂੰ ਪਿੱਛੋਂ ਕੰਢੀ ਇਸੇ ਨਾਮ ਨਾਲ ਪੁਕਾਰਦੇ ਸਨ। ਪਹਿਲਾਂ ਤਾਂ ਮੈਨੂੰ ਉਸ ਦੇ ਇਸ ਉਪਨਾਮ ਬਾਰੇ ਸਮਝ ਨਾ ਆਈ, ਪਰ ਮਗਰੋਂ ਛੇਤੀ ਹੀ ਪਤਾ ਲੱਗ ਗਿਆ ਕਿ ਉਸ ਨੂੰ ਰੇਡੀਓ ਕਿਉਂ ਕਿਹਾ ਜਾਂਦਾ ਸੀ। ਉਹ ਬੋਲਦਾ ਜ਼ਿਆਦਾ ਸੀ ਤੇ ਬਹਿਸ ਦਾ ਗੁਣ ਤਾਂ ਉਸ ਨੂੰ ਜਿਵੇਂ ਗੁੜ੍ਹਤੀ ਵਿੱਚ ਮਿਲਿਆ ਸੀ। ਤੁਸੀਂ ਕੋਈ ਨਿਗੂਣੀ ਤੋਂ ਨਿਗੂਣੀ ਗੱਲ ਕਰੋ, ਉਹ ਖਿੱਚ ਘਸੀਟ ਕੇ ਗੱਲ ਨੂੰ ਬਹਿਸ ਦੇ ਖਰਾਦ ਤੇ ਜਾ ਚਾੜ੍ਹੇਗਾ ਤੇ ਫਿਰ ਤਦ ਤੀਕ ਪਿੱਛਾ ਨਹੀਂ ਛੱਡੇਗਾ ਜਦ ਤੀਕ ਉਸ ਗੱਲ ਦੇ ਪੜਛੇ ਨਾ ਉੱਡ ਜਾਣ।
ਇਸ ਤੋਂ ਛੁੱਟ ਉਸਦਾ ਕੱਦ ਬੁੱਤ ਵੀ ਕਿਸੇ ਹੱਦ ਤੀਕ ਰੇਡੀਓ ਨਾਲ ਮਿਲਦਾ-ਜੁਲਦਾ ਸੀ। ਗੋਲ ਮਟੋਲ ਤੇ ਹੇਠੋਂ ਉੱਤੋਂ ਮੁਰੱਬਾ। ਜਿੰਨੀ ਉਸਦੀ ਜ਼ੁਬਾਨ ਤੇਜ਼ ਸੀ, ਲੱਤਾਂ ਉਦੋਂ ਵੀ ਜ਼ਿਆਦਾ ਤੇਜ਼ ਸਨ। ਹੁੰਦਿਆਂ ਹੁੰਦਿਆਂ ਸਾਡੀ ਜਾਣ ਪਛਾਣ ਦੋਸਤੀ ਦੇ ਦਰਜੇ ਤੱਕ ਜਾ ਪਹੁੰਚੀ। ਇਸ ਦਾ ਸਬੱਬ ਇੱਕ ਹੋਰ ਵੀ ਸੀ, ਸਾਡੀ ਰੋਜ਼ ਦੀ ਸੈਰ ਤੇ ਹਫ਼ਤਾਵਾਰੀ ਪਿਕਨਿਕ। ਮਹੀਨੇ ਮਗਰੋਂ ਤਨਖਾਹ ਜਿਸ ਦਿਨ ਮਿਲੇ, ਉਸ ਤੋਂ ਅਗਲੇ ਦਿਨ ਸਾਡਾ ਐਸ਼ ਦਾ ਪ੍ਰੋਗਰਾਮ ਵੀ ਹੁੰਦਾ ਸੀ। ਐਸ਼ ਨੂੰ ਕੋਈ ਰਈਸਾਂ ਨਵਾਬਾਂ ਵਾਲੀ ਅਯਾਸ਼ੀ ਨਾ ਸਮਝਿਆ ਜਾਵੇ। ਇੱਕ ਲੰਮੀ ਸੈਰ ਤੋਂ ਸ਼ੁਰੂ ਹੋ ਕੇ ਨੌ ਆਨਿਆਂ ਦੀ ਪਿਕਚਰ ਉੱਤੇ ਜਾ ਕੇ ਖ਼ਤਮ ਹੋ ਜਾਇਆ ਕਰਦੀ ਸੀ ਤੇ ਇਸ ਵਿੱਚ ਸਾਨੂੰ ਜੋ ਸੁਆਦ ਆਉਂਦਾ, ਇਹ ਕਿਸੇ ਰਾਜੇ ਮਹਾਰਾਜੇ ਨੂੰ ਵੀ ਨਹੀਂ ਆਇਆ ਹੋਵੇਗਾ। ਉਸ ਦਿਨ ਅਸੀਂ ਦੋਵੇਂ ਆਪਣੀ ਤੀਹਾਂ ਦਿਨਾਂ ਦੀ ਮਜ਼ਦੂਰੀ ਜੇਬਾਂ ਵਿੱਚ ਪਾਈ ਜਦ ਛੁੱਟੀ ਤੋਂ ਬਾਅਦ ਘਰ ਵੱਲ ਆ ਰਹੇ ਸਾਂ ਤਾਂ ਮਾਸਟਰ ਮੈਨੂੰ ਕਹਿਣ ਲੱਗਾ, "ਪਾਪਾ, ਸੁਪਨਿਆਂ ਦੇ ਸਬੰਧ ਵਿੱਚ ਤੇਰਾ ਕੀ ਖ਼ਿਆਲ ਹੈ?" ਉਹ ਮੈਨੂੰ ਪਾਪਾ ਕਹਿ ਕੇ ਬੁਲਾਉਂਦਾ ਸੀ। ਮੈਨੂੰ ਉਸ ਦੀਆਂ ਹੋਰ ਤਾਂ ਸਾਰੀਆਂ ਆਦਤਾਂ ਚੰਗੀਆਂ ਲੱਗਦੀਆਂ ਸਨ, ਪਰ ਉਸਦੀ ਆਮਦ ਜਿਹੜੀ ਨਿਰੀ ਕੰਨ ਖਾਊ, ਥਕਾਵੀਂ ਤੇ ਖੁਸ਼ਕ ਹੁੰਦੀ ਸੀ, ਤੋਂ ਮੈਂ ਬੜਾ ਕਤਰਾਉਂਦਾ ਸੀ। ਉਸਦਾ ਸਵਾਲ ਸੁਣਦਿਆਂ ਹੀ ਮੈਂ ਸੋਚਿਆ, ਬੱਸ ਹੁਣ ਕਿਸੇ ਨਵੀਂ ਬਹਿਸ ਦਾ ਮੁੱਢ ਬੱਝਾ ਸਮਝੋ। ਪਰ ਮੈਂ ਅਕਲਮੰਦੀ ਇਹ ਕੀਤੀ ਕਿ ਉਸਦੇ ਸਵਾਲ ਸੰਬੰਧੀ ਆਪਣੀ ਰਾਏ ਨਾ ਦੇ ਕੇ ਸਗੋਂ ਉਸੇ ਉੱਤੇ ਸਵਾਲ ਚੁੱਕ ਕੀਤਾ, "ਤੇਰਾ ਕੀ ਖ਼ਿਆਲ ਹੈ?" ਇਹ ਕਰਨ ਤੋਂ ਮੇਰਾ ਮਤਲਬ ਇਹ ਸੀ ਕਿ ਜੋ ਕੁਝ ਉਹ ਕਹੇਗਾ ਬਿਲਕੁਲ ਠੀਕ ਹੈ, ਕਹਿ ਕੇ ਪੁਆੜਾ ਮੁਕਾ ਛੱਡਾਂਗਾ। ਉਹ ਬੋਲਿਆ, "ਮੇਰਾ ਤੇ ਸੌ ਛੱਡ ਕੇ ਇਕੱਤਰ ਸੌ ਫ਼ੀਸਦੀ ਖ਼ਿਆਲ ਹੈ ਕਿ ਪ੍ਰਭਾਤ ਦਾ ਸੁਪਨਾ ਕਦੇ ਝੂਠਾ ਨਹੀਂ ਹੁੰਦਾ। ਇੱਕ ਵਾਰੀ ਨਹੀਂ, ਬੜੀ ਵਾਰੀ ਮੈਂ ਖ਼ੁਦ ਅਜ਼ਮਾ ਕੇ ਵੇਖ ਚੁੱਕਾ ਹਾਂ। ਤੇ ਮਾਸਟਰ ਨੇ ਇੱਕ ਲੰਮੀ ਸਲੰਮੀ ਲੜੀ ਸ਼ੁਰੂ ਕਰ ਦਿੱਤੀ। ਫਲਾਣੇ ਵੇਲੇ ਮੈਨੂੰ ਸੁਪਨਾ ਆਇਆ ਸੀ, ਜਿਸ ਦਾ ਇਹ ਸਿੱਟਾ ਨਿਕਲਿਆ ਤੇ ਉਸ ਤੋਂ ਬਾਅਦ ਇਉਂ ਹੋਇਆ ਆਦਿ। ਇੱਕ ਦੋ ਨਹੀਂ, ਕੋਈ ਸੱਤ ਅੱਠ ਵਾਕਿਆ ਸੁਣਾਏ ਉਸਨੇ ਪ੍ਰਭਾਤ ਦਾ ਸੁਪਨਾ ਸੱਚ ਹੋਣ ਦੇ ਹੱਕ ਵਿੱਚ। ਤੇ ਜਦ ਅਸੀਂ ਮੀਲ ਸਵਾ ਮੀਲ ਪੈਂਡਾ ਮੁਕਾ ਕੇ ਘਰ ਦੇ ਨੇੜੇ ਪਹੁੰਚੇ ਤਾਂ ਮਾਸਟਰ ਨੇ ਆਪਣੀ ਵਿਆਖਿਆ ਦਾ ਅੰਤਮ ਤੋੜਾ ਇਸ ਗੱਲ ਤੇ ਝਾੜਿਆ, ਤੇ ਪਾਪਾ, ਅੱਜ ਜਿਸ ਸੁਪਨੇ ਦਾ ਜ਼ਿਕਰ ਮੈਂ ਤੈਨੂੰ ਸੁਣਾਉਣ ਲੱਗਾ ਹਾਂ, ਮੇਰੀ ਗੱਲ ਤੂੰ ਪੱਥਰ ਤੇ ਲਕੀਰ ਸਮਝ ਲੈ ਕਿ ਇਹ ਵੀ ਸੌ ਫ਼ੀਸਦੀ ਸੱਚ ਸਾਬਿਤ ਹੋਵੇਗਾ।
ਹਾਂ ਦੱਸ, ਮੈਂ ਕੁਝ ਛਿੱਥਾ ਹੋ ਕੇ ਪੁੱਛਿਆ। ਮੈਨੂੰ ਡਰ ਸੀ ਕਿ ਪਤਾ ਨਹੀਂ ਘਰ ਪਹੁੰਚਦਿਆਂ ਤੱਕ ਵੀ ਇਸ ਦੀਆਂ ਗੱਲਾਂ ਦਾ ਸਿਲਸਿਲਾ ਖ਼ਤਮ ਹੋਵੇ ਕਿ ਨਾ। ਜੇਠ ਮਹੀਨੇ ਦੀ ਗਰਮੀ ਤੇ ਫਿਰ ਦੁਪਹਿਰਾਂ ਦਾ ਵੇਲਾ ਹੋਣ ਕਰਕੇ ਮੁੜ੍ਹਕੇ ਨਾਲ ਮੈਂ ਕਾਹਲਾ ਪੈ ਰਿਹਾ ਸਾਂ ਜੋ ਕਿਹੜੇ ਵੇਲੇ ਘਰ ਪਹੁੰਚ ਕੇ ਜ਼ਰਾ ਚੈਨ ਦਾ ਸਾਹ ਆਵੇ। ਪਰ ਮਖੌਲ ਨਾ ਉਡਾਈਂ ਮੇਰੀ ਗੱਲ ਦਾ, ਕਹਿਣ ਤੋਂ ਬਾਅਦ ਮਾਸਟਰ ਬੋਲਿਆ, ਅੱਜ ਪ੍ਰਭਾਤ ਵੇਲੇ ਮੈਨੂੰ ਸੁਪਨਾ ਆਇਆ ਹੈ ਕਿ ਮੇਰਾ ਬਾਂਡ ਦਾ ਇਨਾਮ ਨਿਕਲ ਆਇਆ ਏ। ਪਤਾ ਈ ਕਿੰਨਾ? ਪੰਜ ਹਜ਼ਾਰ ਦਾ। ਤੇ ਮੇਰਾ ਦਿਲ ਕਹਿ ਰਿਹਾ ਏ ਕਿ ਇਹ ਸੁਪਨਾ ਕਦੇ ਝੂਠਾ ਨਹੀਂ ਹੋ ਸਕਦਾ। ਮੈਂ ਬੜੀ ਮੁਸ਼ਕਲ ਨਾਲ ਹਾਸਾ ਰੋਕਿਆ। ਇੱਕ ਵਾਰੀ ਤਾਂ ਦਿਲ 'ਚ ਆਇਆ ਕਿ ਇਸ ਦਾ ਮੌਜੂ ਉਡਾਵਾਂ, ਪਰ ਕੁਝ ਤਾਂ ਗਰਮੀ ਨਾਲ ਘਬਰਾਇਆ ਹੋਇਆ ਸਾਂ। ਦੂਜਾ ਸੋਚਿਆ, ਇਸ ਦੇ ਖ਼ਿਆਲੀ ਮਹੱਲ ਨੂੰ ਢਾਹ ਕੇ ਮੇਰੇ ਹੱਥ ਕੀ ਆਉਣਾ ਹੈ। ਸੋ ਮੈਂ ਦੱਬਵੀਂ ਜਿਹੀ ਆਵਾਜ਼ ਵਿੱਚ ਕਹਿ ਦਿੱਤਾ, ਪਰਮਾਤਮਾ ਕਰੇ ਸੱਚਾ ਹੀ ਸਾਬਿਤ ਹੋਵੇ ਤੇਰਾ ਇਹ ਸੁਪਨਾ। ਘਰ ਪਹੁੰਚਣ ਤੋਂ ਪਹਿਲਾਂ ਅਸਾਂ ਸਵੇਰ ਦੀ ਮਾਹਵਾਰੀ ਐਸ਼ ਦਾ ਪ੍ਰੋਗਰਾਮ ਚੱਕੀ ਦੇ ਪੁਲ 'ਤੇ ਜਾਣ ਦਾ ਪੱਕਾ ਕਰ ਲਿਆ। ਐਤਕੀਂ ਖਾਣ-ਪੀਣ ਲਈ ਸਮਾਨ ਲਿਜਾਣ ਦੀ ਵਾਰੀ ਮਾਸਟਰ ਦੀ ਸੀ। ਸਵੇਰੇ ਅਜੇ ਦਿਨ ਵੀ ਨਹੀਂ ਸੀ ਚੜ੍ਹਿਆ ਕਿ ਮਾਸਟਰ ਨੇ ਆ ਕੇ ਬੂਹਾ ਖੜਕਾਇਆ ਤੇ ਅੰਦਰ ਆਉਂਦਿਆਂ ਹੀ ਉਸਨੇ ਇੱਕ ਲੈਕਚਰ ਝਾੜਨਾ ਸ਼ੁਰੂ ਕਰ ਦਿੱਤਾ। ਬਈ ਕਮਾਲ ਹੈ, ਅਜੇ ਤੱਕ ਤੂੰ ਮੰਜੇ ਦੀ ਸਵਾਰੀ ਨਹੀਂ ਛੱਡੀ। ਛੁੱਟੀ ਦਾ ਮਤਲਬ ਇਹ ਨਹੀਂ ਹੁੰਦਾ ਕਿ ਆਦਮੀ ਅਪਾਹਜ ਬਣ ਕੇ ਉੱਕਾ ਬੈਠ ਜਾਵੇ। ਸਗੋਂ ਛੁੱਟੀ ਵਾਲੇ ਦਿਨ ਸਾਨੂੰ ਜ਼ਿਆਦਾ ਐਕਟਿਵ ਤੇ ਪਤਾ ਨਹੀਂ ਕਿੱਧਰ-ਕਿੱਧਰ ਦੇ ਦ੍ਰਿਸ਼ਟਾਂਤ ਤੇ ਦ੍ਰਿਸ਼ਟਾਂਤ ਘੜਦਾ ਹੋਇਆ ਉਹ ਤਦ ਤੱਕ ਬੋਲੀ ਗਿਆ ਜਦ ਤੱਕ ਮੈਂ ਕੱਪੜਾ ਲੱਤਾ ਪਾ ਕੇ ਮੂੰਹ ਹੱਥ ਧੋ ਕੇ ਤਿਆਰ ਨਾ ਹੋ ਗਿਆ। ਟਿਫਨ ਕੈਰੀਅਰ ਉਸ ਦੇ ਕੋਲ ਸੀ ਤੇ ਉਸ ਦੱਸਿਆ ਕਿ ਕਿਸ ਤਰ੍ਹਾਂ ਸ਼੍ਰੀਮਤੀ ਦੇ ਸੁੱਤਿਆਂ-ਸੁੱਤਿਆਂ ਹੀ ਉਸਨੇ ਸਬਜ਼ੀ, ਚਟਨੀ, ਭੜਥਾ ਆਦਿ ਤਿਆਰ ਕਰਕੇ ਪਿਕਨਿਕ ਲਈ ਪਰੌਂਠੇ ਵੀ ਪਕਾ ਲਏ ਸਨ। ਅਖੀਰ ਅਸੀਂ ਸੈਰ ਨੂੰ ਨਹੀਂ ਐਸ਼ ਨੂੰ ਨਿਕਲੇ। ਪ੍ਰੋਗਰਾਮ ਸੀ ਚੱਕੀ ਪੁਲ ਦਾ, ਜੋ ਕਾਫ਼ੀ ਲੰਮਾ ਪੈਂਡਾ ਸੀ। ਮੈਂ ਬਥੇਰਾ ਚਿੱਲਾਇਆ ਕਿ ਟਾਂਗਾ ਕਰ ਲਿਆ ਜਾਵੇ, ਰੁਪਈਏ ਸਵਾ ਰੁਪਈਏ ਦੀ ਕਿਹੜੀ ਗੱਲ ਹੈ, ਕੱਲ੍ਹ ਹੀ ਤਾਂ ਤਨਖ਼ਾਹ ਮਿਲੀ ਹੈ। ਪਰ ਮਾਸਟਰ ਨੇ ਜਿਉਂ ਕਫ਼ਾਇਤ ਸ਼ਾਇਰੀ ਉੱਤੇ ਲੈਕਚਰ ਸ਼ੁਰੂ ਕੀਤਾ ਕਿ ਮੀਲ ਸਵਾ ਮੀਲ ਦੀ ਦੂਰੀ ਤੱਕ ਜਾ ਕੇ ਕਿਤੇ ਉਸ ਦਾ ਲੈਕਚਰ ਖ਼ਤਮ ਹੋਇਆ। ਮੈਨੂੰ ਉਸਨੇ ਲਾਜਵਾਬ ਹੀ ਨਹੀਂ, ਕਾਇਲ ਵੀ ਕਰ ਲਿਆ ਕਿ ਸੱਚਮੁੱਚ ਸਾਨੂੰ ਪੈਸੇ ਦੀ ਪੂਰੀ-ਪੂਰੀ ਕਦਰ ਕਰਨੀ ਚਾਹੀਦੀ ਹੈ। ਅਸੀਂ ਜੇ ਇੰਨੀ ਕੁ ਖੇਚਲ ਤੋਂ ਬਚਣ ਲਈ ਟਾਂਗਿਆਂ ਉੱਤੇ ਰੁਪਈਏ ਫੂਕਣ ਲੱਗ ਪਵਾਂਗੇ ਤਾਂ ਸਾਡੀ ਸੰਤਾਨ ਉੱਤੇ, ਸਾਡੀ ਸੰਸਕ੍ਰਿਤੀ ਉੱਤੇ, ਸਾਡੇ ਦੇਸ਼ ਤੇ ਕੌਮ ਉੱਤੇ ਇਸ ਦਾ ਕਿੰਨਾ ਖ਼ਤਰਨਾਕ ਅਸਰ ਪਵੇਗਾ।
ਮੁੱਕਦੀ ਗੱਲ, ਘੋੜਿਆਂ, ਖੱਚਰਾਂ ਤੇ ਲਸ਼ਕਰਾਂ ਵਿੱਚੋਂ ਰਾਹ ਬਣਾਉਂਦੇ, ਮਿਲਟਰੀ ਦੇ ਟਰੱਕ ਤੇ ਲਾਰੀਆਂ ਤੋਂ ਬਚਦੇ ਬਚਾਂਦੇ ਤੇ ਰੱਜਵਾਂ ਘੱਟਾ ਫੱਕਦੇ ਹੋਏ ਅਖੀਰ ਅਸੀਂ ਚੱਕੀ ਦੇ ਪੁਲ ਤੇ ਜਾ ਹੀ ਅੱਪੜੇ। ਸਾਰਾ ਦਿਨ ਖੂਬ ਐਸ਼ ਕੀਤੀ, ਠੰਡੀਆਂ ਛਾਵਾਂ ਮਾਣੀਆਂ, ਦਰਿਆ ਵਿੱਚ ਤਾਰੀਆਂ ਲਾਈਆਂ, ਪਰੌਂਠੇ ਛਕੇ, ਘਰਾਟਾਂ ਦੀ ਮੌਜ ਵੀ ਦੇਖੀ। ਤੇ ਸਭ ਤੋਂ ਵੱਡੀ ਚੀਜ਼ ਮਾਸਟਰ ਕਿਰਪਾ ਰਾਮ ਦੀ ਜੀਵਨੀ ਦੇ ਅਨੇਕਾਂ ਸੁਆਦਲੇ ਕਿੱਸੇ ਸੁਣੇ। ਨਾਲ ਹੀ ਕਈਆਂ ਵੱਖੋ-ਵੱਖ ਵਿਸ਼ਿਆਂ ਉੱਤੇ ਉਸਦੇ ਲੈਕਚਰ ਵੀ ਹੋਏ। ਗਰਮੀ ਭਾਵੇਂ ਕੜਾਕੇ ਦੀ ਪੈ ਰਹੀ ਸੀ, ਪਰ ਸੈਰ ਦਾ ਸਵਾਦ ਵਾਹਵਾ ਆਇਆ। ਵਾਪਸੀ ਤੇ ਜਦੋਂ ਮਾਸਟਰ ਕਿਰਪਾ ਰਾਮ ਦਾ ਉਹੀ ਕਫਾਇਤ ਸ਼ਾਇਰੀ ਵਾਲਾ ਲੈਕਚਰ ਫੇਰ ਸ਼ੁਰੂ ਹੋਇਆ ਤਾਂ ਸੱਚੀ ਗੱਲ, ਮੈਂ ਤਾਂ ਦੁਖੀ ਹੋ ਗਿਆ। ਇੱਕ ਸਾਰੇ ਦਿਨ ਦੀ ਥਕਾਵਟ, ਦੂਜਾ ਲੋਹੜੇ ਦੀ ਗਰਮੀ, ਕਦਮ ਪੁੱਟਣ ਨੂੰ ਵੱਡਿਆਂ ਰੂਹ ਨਾ ਕਰੇ, ਪਰ ਉਸ ਵੱਡੇ ਫਿਲਾਸਫਰ ਦੀ ਲੈਕਚਰਬਾਜ਼ੀ ਅੱਗੇ ਮੇਰੀ ਪੇਸ਼ ਕੋਈ ਨਾ ਜਾ ਸਕੀ। ਝੱਖ ਮਾਰ ਕੇ ਉਸ ਗਿੱਠੂ ਜਿਹੇ ਦੇ ਨਾਲ ਲੱਤਾਂ ਘਸੀਟਣੀਆਂ ਹੀ ਪਈਆਂ। ਪੁਲ ਤੋਂ ਤੁਰ ਕੇ ਅਸੀਂ ਅੱਧੇ ਕੁ ਮੀਲ ਦੀ ਵਾਟ ਤੇ ਪੁੱਜੇ ਸਾਂ ਕਿ ਪਿੱਛੋਂ ਸਾਈਕਲ ਦੀ ਘੰਟੀ ਖੜਕਾਂਦਾ ਹੋਇਆ ਇੱਕ ਬੰਦਾ ਸਾਡੇ ਲਾਗਿਓਂ ਨਿਕਲ ਗਿਆ ਤੇ ਜਾਂਦਾ ਜਾਂਦਾ ਉੱਚੀ ਦੇ ਕੇ ਮੇਰੇ ਸਾਥੀ ਨੂੰ ਕਹਿ ਗਿਆ, ਮਾਸਟਰ ਜੀ, ਤੁਹਾਡਾ ਇੱਕ ਰਜਿਸਟਰੀ ਲਿਫਾਫਾ ਆਇਆ ਹੈ, ਭਲਕੇ ਘਰੇ ਰਹਿਣਾ ਸਵੇਰੇ ਦਸ ਵਜੇ। ਇਹ ਡਾਕੀਆ ਸੀ ਸਾਡੇ ਇਲਾਕੇ ਦਾ। ਲਿਫਾਫਾ? ਮੇਰਾ ਲਿਫਾਫਾ? ਮਿਸਟਰ, ਕੀ ਨਾਂ ਹੈ ਤੇਰਾ? ਉਹ ਗੱਲ ਤੇ ਸੁਣ ਜਾ, ਇਹ ਮੈਂ ਕਿਹਾ। ਮਾਸਟਰ ਉੱਚੀ ਉੱਚੀ ਚਿੱਲਾਂਦਾ ਰਿਹਾ, ਪਰ ਸਾਈਕਲ ਸਵਾਰ ਰੁਕਿਆ ਨਹੀਂ। ਇੱਕ ਤਾਂ ਉਹ ਥਾਂ ਬੜਾ ਢਾਲੂ ਸੀ, ਬਾਈਸਾਈਕਲ ਨੂੰ ਰੋਕਣਾ ਉਂਝ ਹੀ ਮੁਸ਼ਕਲ ਸੀ, ਦੂਜਾ ਬਾਈਸਾਈਕਲ ਸਵਾਰ ਸ਼ਾਇਦ ਜਲਦੀ ਵਿੱਚ ਸੀ। ਤੇ ਮੈਂ ਵੇਖਿਆ, ਲਿਫਾਫੇ ਦਾ ਨਾਂ ਸੁਣਦੇ ਹੀ ਮੇਰਾ ਸਾਥੀ ਖੁਸ਼ੀ ਨਾਲ ਪਾਗਲ ਜਿਹਾ ਹੋ ਉੱਠਿਆ। ਉਹ ਹੌਂਕਦਾ ਤੇ ਥਥਲਾਂਦਾ ਹੋਇਆ ਬੋਲਿਆ, ਵੇਖਿਆ ਈ ਪਾਪਾ, ਕੱਲ੍ਹ ਮੈਂ ਤੈਨੂੰ ਕਿਹਾ ਨਹੀਂ ਸੀ, ਪ੍ਰਭਾਤ ਦਾ ਸੁਪਨਾ ਕਦੇ ਝੂਠਾ ਨਹੀਂ ਹੁੰਦਾ। ਮੇਰਾ ਦਿਲ ਘੜੀ ਮੁੜੀ ਕਹਿੰਦਾ ਸੀ ਕਿ ਐਤਕੀਂ ਇਨਾਮ ਜ਼ਰੂਰ ਆਵੇਗਾ, ਭਾਵੇਂ ਸੂਰਜ ਇੱਧਰੋਂ ਦਾ ਇੱਧਰ ਚੜ੍ਹ ਜਾਵੇ, ਪ੍ਰਭਾਤ ਦਾ ਸੁਪਨਾ ਕਦੇ ਗਲਤ ਹੋ ਹੀ ਨਹੀਂ ਸਕਦਾ। ਸਾਡੇ ਅੰਦਰ ਕੁਦਰਤ ਨੇ ਇੱਕ ਭਵਿੱਖਦਰਸ਼ੀ ਤਾਕਤ ਵੀ ਪਾਈ ਹੋਈ ਹੈ, ਜਿਹੜੀ ਕਿਸੇ ਹੋਣ ਵਾਲੀ ਘਟਨਾ ਬਾਰੇ ਸਾਨੂੰ ਅਗੇਤਾ ਹੀ ਖਬਰਦਾਰ ਕਰ ਦਿੰਦੀ ਹੈ। ਵਿਗਿਆਨਕਾਂ ਨੇ ਮਨ ਦੇ ਹਿੱਸੇ ਦੱਸੇ ਨੇ, ਇੱਕ ਅਚੇਤ ਤੇ ਇੱਕ ਸੁਚੇਤ। ਅਚੇਤ ਮਨ ਦੀ ਮਸ਼ੀਨਰੀ ਨਿਰੀ ਪੁਰੀ ਤੇ ਪਤਾ ਨਹੀਂ ਉਸ ਦੀ ਇਹ ਲੈਕਚਰਬਾਜ਼ੀ ਕਿੱਥੇ ਕੁ ਜਾ ਕੇ ਖਤਮ ਹੁੰਦੀ ਜੇ ਸਾਹਮਣਿਓਂ ਇੱਕ ਖਾਲੀ ਟਾਂਗਾ ਨਾ ਆ ਜਾਂਦਾ।
ਮੇਰੀਆਂ ਲੱਤਾਂ ਦਰਦ ਨਾਲ ਚਿੱਲੂ-ਚਿੱਲੂ ਕਰ ਰਹੀਆਂ ਸਨ। ਸੋਚਿਆ, ਭਾਵੇਂ ਮਾਸਟਰ ਮੰਨੇ ਨਾ ਮੰਨੇ, ਮੈਂ ਤਾਂ ਜ਼ਰੂਰ ਟਾਂਗਾ ਕਰ ਲੈਣਾ ਏ। ਸੈਰ ਕਰ ਆਏ ਆਂ, ਮੁਕਾਣ ਦੇਣ ਥੋੜ੍ਹਾ ਆਏ ਹਾਂ। ਟਾਂਗਾ ਨੇੜੇ ਪਹੁੰਚਿਆ। ਮੈਂ ਆਵਾਜ਼ ਦੇਣ ਦੇਣ ਹੀ ਪਿਆ ਕਰਦਾ ਸਾਂ ਕਿ ਮਾਸਟਰ ਨੇ ਪੂਰੇ ਠਾਠ ਵਿੱਚ ਪੁਕਾਰਿਆ, ਟਾਂਗੇ ਵਾਲੇ, ਰੋਕੋ ਟਾਂਗਾ। ਉਸਦੀ ਇਹ ਅਨੋਖੀ ਅਦਾ ਵੇਖ ਕੇ ਮੈਂ ਹੱਕਾ ਬੱਕਾ ਰਹਿ ਗਿਆ। ਅਜੇ ਹੁਣੇ ਤਾਂ ਉਹ ਮੈਨੂੰ ਕਫਾਇਤ ਸ਼ਾਇਰੀ ਦੇ ਉਪਦੇਸ਼ ਦੇ ਰਿਹਾ ਸੀ। ਅਸੀਂ ਦੋਵੇਂ ਜਦ ਬੈਠ ਗਏ ਤਾਂ ਟਾਂਗੇ ਵਾਲੇ ਨੇ ਪਿਛਲੇ ਪਾਸਿਓਂ ਕੁਝ ਕੁ ਪੇਂਡੂਆਂ ਨੂੰ ਆਉਂਦਿਆਂ ਵੇਖ ਕੇ ਪੁਕਾਰਿਆ, ਚਲੋ ਇੱਕ ਦੋ ਸਵਾਰੀਆਂ ਸ਼ਹਿਰ ਨੂੰ। ਚੱਲ ਓਏ, ਮੇਰਾ ਦੋਸਤ ਦਬਕੇ ਨਾਲ ਉਹਨੂੰ ਕਹਿਣ ਲੱਗਿਆ, ਅਸਾਂ ਸਾਲਮ ਲੈਣਾ ਏ। ਹੱਲਾ ਜੀ, ਕਹਿ ਕੇ ਕੋਚਵਾਨ ਨੇ ਘੋੜੇ ਨੂੰ ਛਾਂਟਾ ਲਾਂਦਿਆਂ ਇੱਕ ਵਾਰ ਫੇਰ ਅਸਾਂ ਦੋਹਾਂ ਵੱਲ ਗਹੁ ਨਾਲ ਤੱਕਿਆ। ਸ਼ਾਇਦ ਦਿਲ ਵਿੱਚ ਉਹ ਕਹਿ ਰਿਹਾ ਸੀ, ਤੁਹਾਡੀ ਸ਼ਕਲ ਤੇ ਨਹੀਂ ਦਿਸਦੀ ਸਾਲਮ ਟਾਂਗਾ ਕਰਨ ਵਾਲੀ, ਕਿਤੇ ਨੌਸਰਬਾਜ਼ੀ ਤਾਂ ਨਹੀਂ ਕਰ ਰਹੇ। ਟਾਂਗਾ ਤੁਰ ਪਿਆ ਤੇ ਮੈਂ ਮਾਸਟਰ ਉੱਤੇ ਆਪਣੀ ਸ਼ੰਕਾ ਪ੍ਰਗਟ ਕਰ ਹੀ ਦਿੱਤੀ। ਮਾਸਟਰ, ਕਿੱਥੇ ਗਈ ਯਾਰ ਤੇਰੀ ਸੰਜਮ ਦੀ ਉਹ ਫਿਲਾਸਫੀ? ਉਹ ਉਸੇ ਸਿਧਾਂਤਿਕ ਲਹਿਜੇ ਵਿੱਚ ਕਹਿਣ ਲੱਗਾ, ਵੇਖੋ ਨਾ ਪਾਪਾ, ਵਕਤ ਦੀ ਕਦਰ ਕਰਨੀ ਆਦਮੀ ਦਾ ਸਭ ਤੋਂ ਪਹਿਲਾ ਫਰਜ਼ ਹੈ। ਸਾਡੇ ਲੋਕਾਂ ਦਾ ਵਕਤ ਸਸਤਾ ਨਹੀਂ ਕਿ ਰੁਪਈਆ ਦੋ ਰੁਪਈਆਂ ਬਦਲੇ ਜ਼ਾਇਆ ਕਰ ਦਈਏ। ਤੇ ਇਸ ਵਕਤ ਦੇ ਸਿਰਲੇਖ ਹੇਠ ਮਾਸਟਰ ਨੇ ਜਿਉਂ ਦਲੀਲਬਾਜ਼ੀ ਦੀ ਮਸ਼ੀਨ ਰਨ ਕੀਤੀ ਕਿ ਤੋੜ ਸ਼ਹਿਰ ਪਹੁੰਚ ਜਾਣ ਤੇ ਵੀ ਉਸ ਦਾ ਗੋਲੀ ਗੱਠਾ ਖਤਮ ਹੋਣ ਵਿੱਚ ਨਾ ਆਇਆ। ਵਿੱਚ ਵਿਚਾਲੇ ਮੈਂ ਇੱਕ ਦੋ ਵਾਰ ਪੁੱਛਣਾ ਚਾਹਿਆ ਕਿ ਇਸ ਤੋਂ ਪਹਿਲਾਂ ਤੇਰੀ ਇਹ ਵਕਤ ਬਚਾਉਣ ਦੀ ਫਿਲਾਸਫੀ ਕਿੱਥੇ ਗਈ ਸੀ? ਪਰ ਇਸ ਡਰ ਤੋਂ ਕਿ ਮਤੇ ਇਸ ਰੇਡੀਓ ਦਾ ਕੋਈ ਨਵਾਂ ਪ੍ਰੋਗਰਾਮ ਸ਼ੁਰੂ ਹੋ ਜਾਵੇ, ਦੜ ਵੱਟੀ ਬੈਠਾ ਰਿਹਾ। ਤੇ ਮੇਰੀ ਹੈਰਾਨੀ ਹੋਰ ਵੀ ਵੱਧ ਗਈ ਜਦ ਮੈਂ ਉਸ ਨੂੰ ਰਾਇਲ ਹੋਟਲ ਦੇ ਗੇਟ ਅੱਗੇ ਟਾਂਗਾ ਰੁਕਵਾਉਂਦਿਆਂ ਤੱਕਿਆ। ਨਾਂਹ ਨੁੱਕਰ ਕਰਦਿਆਂ ਵੀ ਉਹ ਮੈਨੂੰ ਖਿੱਚ ਘਸੀਟ ਕੇ ਹੋਟਲ ਦੇ ਅੰਦਰ ਲੈ ਗਿਆ ਤੇ ਉੱਥੋਂ ਜਦ ਸਾਢੇ ਪੰਜ ਰੁਪਈਆਂ ਦਾ ਬਿੱਲ ਤਾਰ ਕੇ ਬਾਹਰ ਨਿਕਲਿਆ ਤਾਂ ਅੱਗੇ ਉਹੀ ਟਾਂਗਾ ਖੜ੍ਹਾ ਸੀ। ਸ਼ਾਇਦ ਹੋਟਲ ਅੰਦਰ ਜਾਣ ਲੱਗਿਆਂ ਉਹ ਟਾਂਗੇ ਵਾਲੇ ਨੂੰ ਖੜ੍ਹੇ ਰਹਿਣ ਲਈ ਕਹਿ ਗਿਆ ਸੀ। ਟਾਂਗੇ ਉੱਤੇ ਛੜੱਪਾ ਮਾਰ ਕੇ ਜਾ ਚੜ੍ਹਿਆ ਤੇ ਮੈਨੂੰ ਬਿਠਾਲ ਕੇ ਕਹਿਣ ਲੱਗਾ, ਪਾਪਾ, ਮੇਰੀ ਸਲਾਹ ਏ, ਸਬੱਬ ਨਾਲ ਆਏ ਆਂ, ਜਰਾ ਬਾਜ਼ਾਰੋਂ ਦੋ ਚਾਰ ਚੀਜ਼ਾਂ ਵੀ ਲੈ ਚੱਲੀਏ। ਤੇ ਜਦ ਮੇਰੇ ਕੋਲੋਂ ਨਾ ਹੀ ਰਿਹਾ ਗਿਆ ਤਾਂ ਮੈਂ ਪੁੱਛ ਹੀ ਬੈਠਾ, ਮਾਸਟਰ, ਤੇਰੀ ਹੋਸ਼ ਟਿਕਾਣੇ ਹੈ ਕਿ ਨਹੀਂ? ਉਹ ਜੇਬ ਵਿੱਚੋਂ ਬਟੂਆ ਕੱਢ ਕੇ ਉਸ ਵਿਚਲੇ ਨੋਟ ਗਿਣਦਾ ਹੋਇਆ ਬੋਲਿਆ, ਹੋਸ਼ ਵੀ ਹੈ ਤੇ ਬਟੂਏ ਵਿੱਚ ਰੁਪਈਏ ਵੀ ਤੀਹ ਪੈਂਤੀ ਮੌਜੂਦ ਨੇ।
ਮੈਂ ਪੁੱਛਿਆ, ਤੇ ਮਹੀਨਾ ਸਾਰਾ ਬਾਬੇ ਸਾਹਿਬ ਬੈਠ ਕੇ ਗੁਜ਼ਾਰੇਂਗਾ? ਉਹ ਖੂਬ ਤਣ ਕੇ ਬੋਲਿਆ, ਤੂੰ ਵੀ ਪਾਪਾ ਨਿਰਾ ਪੂਰਾ ਸਾਧੂ ਏਂ। ਭਲਾ ਮੈਂ ਐਵੇਂ ਸ਼ਾਹ ਖਰਚੀ ਕਰਨ ਡਿਆ ਹੋਇਆ ਵਾਂ? ਮੇਰਾ ਇਨਾਮ ਆਇਆ ਇਨਾਮ, ਬਹੁਤਾ ਨਾ ਸਹੀ ਪੰਜ ਹਜ਼ਾਰ ਤਾਂ ਹੋਣਾ ਹੀ ਏ। ਇਤਨੀ ਵੱਡੀ ਰਕਮ ਪ੍ਰਾਪਤ ਹੋਣ ਦੀ ਖੁਸ਼ੀ ਵਿੱਚ ਜੇ ਦਸ ਵੀਹ ਰੁਪਈਏ ਖਰਚ ਵੀ ਹੋ ਗਏ ਤਾਂ ਕੀ ਇਹ ਸੌਦਾ ਮਹਿੰਗਾ ਏ? ਨਾਲੇ ਇੱਕ ਹੋਰ ਵੀ ਤੇ ਮੁਸ਼ਕਲ ਏ ਨਾ ਪਾਪਾ, ਬਈ ਤੂੰ ਵੇਖ, ਭਲਕੇ ਜਿਉਂ ਹੀ ਇਨਾਮ ਦੇ ਰੁਪਈਏ ਤੇਰੀ ਭਰਜਾਈ ਦੀ ਨਜ਼ਰੀ ਪੈਣਗੇ ਕਿ ਬਸ ਮੇਰੇ ਕੋਲ ਉਸਨੇ ਕੌਡੀ ਵੀ ਨਹੀਂ ਛੱਡਣੀ। ਉਹ ਫੋਲ ਬਹੇਗੀ ਆਪਣੀਆਂ ਵਹੀਆਂ, ਐਨੇ ਮਹੀਨਿਆਂ ਦਾ ਕਿਰਾਇਆ ਦੇਣਾ ਏ, ਭਾਨੇ ਸ਼ਾਹ ਦਾ ਚਾਰ ਸੌ ਸਣੇ ਵਿਆਜ ਚੁਕਾਣਾ ਏ ਤੇ ਹੋਰ ਪਤਾ ਨਹੀਂ ਕੀ ਕੀ। ਮੈਂ ਕਹਿਨਾ ਸਬੱਬ ਨਾਲ ਤਨਖਾਹ ਦੇ ਰੁਪਈਏ ਹੱਥ ਵਿੱਚ ਨੇ, ਹੋਰ ਨਹੀਂ ਤੇ ਛੋਟੇ ਕਾਕੇ ਵਾਸਤੇ ਦੋ ਚਾਰ ਚੀਜ਼ਾਂ ਹੀ ਲੈ ਚੱਲਾਂ। ਰੱਬ ਦੀ ਸਹੁੰ ਪਾਪਾ, ਇਹ ਕੋਈ ਬੜਾ ਭਾਗਾਂ ਵਾਲਾ ਜੀਅ ਆਇਆ ਈ ਸਾਡੇ ਘਰ, ਨਹੀਂ ਤੇ ਭਲਾ ਇਹ ਮੂੰਹ ਤੇ ਮਸਰਾਂ ਦੀ ਦਾਲ। ਮੇਰੇ ਵਰਗਿਆਂ ਨੇ ਕਦੇ ਸੌ ਰੁਪਈਏ ਦੀ ਸ਼ਕਲ ਨਹੀਂ ਸੀ ਵੇਖੀ, ਜਿਹੜਾ ਭਗਵਾਨ ਆਪਣੇ ਨਾਲ ਹਜ਼ਾਰਾਂ ਰੁਪਈਆਂ ਦੀ ਪੂੰਜੀ ਲੈ ਕੇ ਆਇਆ ਏ। ਕੀ ਮੇਰਾ ਇਤਨਾ ਵੀ ਫਰਜ਼ ਨਹੀਂ ਕਿ ਉਸਦੇ ਆਰਾਮ ਲਈ ਦਸ ਵੀਹ ਰੁਪਈਏ ਕੁਰਬਾਨ ਕਰ ਦਿਆਂ? ਕੁਝ ਤੇ ਮੈਂ ਸੁਭਾਵਕ ਹੀ ਘੱਟ ਬੋਲਣ ਵਾਲਾ ਹਾਂ ਤੇ ਕੁਝ ਮਾਸਟਰ ਦੀਆਂ ਤਕਰੀਰਾਂ ਤੋਂ ਕਤਰਾਂਦਾ ਸਾਂ, ਸੋ ਚੁੱਪ ਕਰਕੇ ਹਾਂ ਵਿੱਚ ਹਾਂ ਮਿਲਾਈ ਗਿਆ ਤੇ ਦੜ ਵੱਟ ਕੇ ਟਾਂਗੇ ਵਿੱਚ ਬੈਠਾ ਰਿਹਾ। ਟਾਂਗਾ ਸਾਨੂੰ ਕਾਫੀ ਚਿਰ ਬਾਜ਼ਾਰਾਂ ਵਿੱਚ ਫਿਰਾਂਦਾ ਰਿਹਾ। ਮਾਸਟਰ ਕਿਰਪਾ ਰਾਮ ਕਿੰਨਾ ਹੀ ਕੁਝ ਖਰੀਦ ਕੇ ਉਸ ਵਿੱਚ ਲੱਦੀ ਗਿਆ। ਬੱਚੇ ਲਈ ਫਰਾਕਾਂ, ਦੁੱਧ ਪੀਣ ਵਾਲੀ ਵਲੈਤੀ ਬੋਤਲ, ਗਲੂਕੋਜ਼ ਦਾ ਡੱਬਾ, ਬਿੱਬ, ਜੁਰਾਬਾਂ, ਬਿਸਕੁਟਾਂ ਦੇ ਡੱਬੇ ਤੇ ਹੋਰ ਜਾਣੇ ਕੀ ਕੀ ਪੁੜੀਆਂ ਤੇ ਡੱਬਿਆਂ ਵਿੱਚ ਬੰਨ੍ਹਿਆ ਹੋਇਆ। ਗਲੀ ਅੱਗੇ ਪਹੁੰਚ ਕੇ ਅਸੀਂ ਟਾਂਗੇ ਤੋਂ ਉਤਰੇ ਤੇ ਸਮਾਨ ਉਤਾਰਿਆ। ਮਾਸਟਰ ਨੇ ਕਿਰਾਇਆ ਦੇਣ ਲਈ ਜਦ ਬਟੂਆ ਖੋਲ੍ਹਿਆ ਤਾਂ ਉਸ ਵਿੱਚ ਤਿੰਨਾਂ ਰੁਪਈਆਂ ਤੋਂ ਵੱਧ ਰਕਮ ਬਾਕੀ ਨਹੀਂ ਸੀ। ਟਾਂਗੇ ਦਾ ਕਿਰਾਇਆ ਪੂਰਾ ਕਰਨ ਲਈ ਬਾਰਾਂ ਆਨੇ ਮੈਨੂੰ ਦੇਣੇ ਪਏ। ਖੁਤਖਤੀ ਮੈਨੂੰ ਵੀ ਰਾਤੀਂ ਕਾਫੀ ਰਹੀ। ਸੋਚਦਾ ਰਿਹਾ ਸਾਂ, ਵੇਖੀਏ ਕਿੰਨੀ ਕੁ ਰਕਮ ਮਿਲਦੀ ਸੂ। ਦੂਜੇ ਦਿਨ ਡਾਕੀਏ ਦੀ ਉਡੀਕ ਵਿੱਚ ਮਾਸਟਰ ਡੇਢ ਦੋ ਘੰਟੇ ਲੇਟ ਸਕੂਲ ਪਹੁੰਚਿਆ। ਖਾਲੀ ਪੀਰੀਅਡ ਵੇਲੇ ਮੈਂ ਉਸ ਦੀ ਕਲਾਸ ਵਿੱਚ ਜਾ ਕੇ ਕਾਹਲੀ-ਕਾਹਲੀ ਪੁੱਛਿਆ, ਸੁਣਾ ਮਾਸਟਰਾ? ਤੇ ਹੋਰ ਕੁਝ ਪੁੱਛਣ ਤੋਂ ਪਹਿਲਾਂ ਹੀ ਉਸਨੇ ਜੇਬ ਵਿੱਚੋਂ ਇੱਕ ਰਜਿਸਟਰੀ ਲਿਫਾਫਾ ਕੱਢ ਕੇ ਮੇਰੇ ਹੱਥ ਵਿੱਚ ਫੜਾ ਦਿੱਤਾ, ਜਿਸ ਵਿਚਲੀ ਚਿੱਠੀ ਪੜ੍ਹਨ ਦੀ ਮੈਨੂੰ ਲੋੜ ਹੀ ਨਾ ਰਹੀ ਜਦ ਉਸਦੇ ਸਰਨਾਵੇਂ ਉੱਤੇ ਮੇਰੀ ਨਜ਼ਰ ਪਈ। ਨੋਟਿਸ ਬਨਾਮ ਮਾਸਟਰ ਕਿਰਪਾ ਰਾਮ।
ਅਲ ਰਕਮ ਲਾਲਾ ਭਾਨੇ ਸ਼ਾਹ। ਮੇਰੇ ਦਿਲ ਨੂੰ ਬੜਾ ਸਦਮਾ ਪਹੁੰਚਿਆ ਤੇ ਉਸ ਦੀ ਮੂਰਖਤਾ ਉੱਤੇ ਗੁੱਸਾ ਵੀ ਬੜਾ ਆਇਆ। ਪਰ ਹੈਰਾਨੀ ਵਾਲੀ ਗੱਲ ਇਹ ਸੀ ਕਿ ਮਾਸਟਰ ਦੇ ਚਿਹਰੇ ਉੱਤੇ ਫਿਕਰ ਦਾ ਕੋਈ ਚਿੰਨ੍ਹ ਨਹੀਂ ਸੀ। ਮੇਰੇ ਹੋਰ ਕੁਝ ਪੁੱਛਣ ਤੋਂ ਪਹਿਲਾਂ ਉਹ ਸਦਾ ਵਰਗੇ ਸਿਧਾਂਤਕ ਲਹਿਜੇ ਵਿੱਚ ਬੋਲਿਆ, ਅਸਲ ਵਿੱਚ ਪਾਪਾ, ਪ੍ਰਭਾਤ ਦਾ ਸੁਪਨਾ ਝੂਠਾ ਤੇ ਨਹੀਂ ਹੁੰਦਾ, ਕਦੇ ਗਲਤ ਹੋ ਹੀ ਨਹੀਂ ਸਕਦਾ। ਇੱਕ ਵਾਰੀ ਛੱਡ ਕੇ ਪੰਜਾਹ ਵਾਰੀ ਅਜਮਾਈ ਗੱਲ ਹੈ। ਪਰ ਫਰਕ ਇਹ ਲੱਗ ਗਿਆ ਕਿ ਸੁਪਨਾ ਸ਼ਾਇਦ ਪ੍ਰਭਾਤ ਤੋਂ ਅਗੇਤਾ ਜਾਂ ਪਛੇਤਾ ਆਇਆ ਹੋਵੇਗਾ। ਤੇ ਜਿਉਂ ਹੀ ਉਹ ਸੁਪਨੇ ਅਤੇ ਵਕਤ ਦੇ ਸਬੰਧ ਵਿੱਚ ਇੱਕ ਨਵੀਂ ਬਹਿਸ ਦੀ ਲੜੀ ਸ਼ੁਰੂ ਕਰਨ ਲੱਗਾ ਕਿ ਮੈਂ ਬੁੱਲ੍ਹ ਟੁੱਕਦਿਆਂ ਕਿਹਾ, ਮੜ੍ਹੀਆਂ ਵਿੱਚ ਜਾਏ ਤੇਰਾ ਸੁਪਨਾ ਤੇ ਨਾਲੇ ਵਕਤ। ਮੈਂ ਪੁੱਛਣਾ, ਕੱਲ੍ਹ ਜੋ ਸਾਰੀ ਤਨਖਾਹ ਫੂਕ ਆਇਆ ਸੈਂ, ਹੁਣ ਮਹੀਨਾ ਭਰ ਮਿੱਟੀ ਖਾ ਕੇ ਗੁਜ਼ਾਰੇਂਗਾ? ਉਹ ਆਪਣੇ ਸੁਭਾਵਕ ਲਾਪਰਵਾਹ ਢੰਗ ਵਿੱਚ ਕਹਿਣ ਲੱਗਾ, ਖਾਣ ਦਾ ਫਿਕਰ ਨਾ ਕਰ ਮੇਰੇ ਦੋਸਤ, ਮੈਂ ਖਾਵਾਂਗਾ ਵਹੁਟੀ ਦੀਆਂ ਗਾਲ੍ਹਾਂ ਤੇ ਉਹ ਖਾਏਗੀ ਮੇਰਾ ਸਿਰ। ਉਸ ਦੀ ਹਾਲਤ ਦੇਖ ਕੇ ਨਾਲੇ ਹਾਸਾ ਆ ਰਿਹਾ ਸੀ ਨਾਲੇ ਰੋਣ, ਪਰ ਉਹ ਲਾਪਰਵਾਹ ਢੋਲਾ ਉਸੇ ਤਰ੍ਹਾਂ ਹੀ ਹੀ ਕਰਕੇ ਹੱਸੀ ਜਾ ਰਿਹਾ ਸੀ। Thank you so much for listening. ਧੰਨਵਾਦ ਸਾਰੀ ਕਹਾਣੀ ਸੁਣਨ ਲਈ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਵੋ। ਸਤਿ ਸ਼੍ਰੀ ਅਕਾਲ।